Met Gala 2025 event ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਸੈਲੀਬ੍ਰਿਟੀਜ਼ ਦੀਆਂ ਫੋਟੋਜ਼, ਵੀਡੀਓਜ਼ ਕਾਫੀ ਟ੍ਰੈਂਡ ਦੇ ਵਿੱਚ ਆ ਰਹੀਆਂ ਨੇ। Hollywood ਦੇ ਸਿਤਾਰੇ ਹੋਣ, ਉਹਨਾਂ ਦੀ ਲੁੱਕ ਹੋਵੇ, ਉਹਨਾਂ ਦੇ ਡਿਜ਼ਾਈਨ ਹੋਣ ਜਾਂ ਫਿਰ ਬਾਲੀਵੁੱਡ ਵਾਲੇ ਹੋਣ, ਉਹਨਾਂ ਦੇ ਫੈਨਸ ਜਿਹੜੇ ਨੇ ਕਾਫੀ ਐਕਸਾਈਟਿਡ ਹੋ ਰਹੇ ਨੇ ਉਹਨਾਂ ਦੀ ਲੁੱਕ ਨੂੰ ਦੇਖ ਕੇ। ਪਰ Hollywood ਦੇ ਇਸ ਫੈਸ਼ਨ ਸ਼ੋਅ ਦੇ ਵਿੱਚ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਰਹੇ ਦਿਲਜੀਤ ਦੋਸਾਂਝ। ਭਾਵੇਂ ਬਾਲੀਵੁੱਡ ਦੇ ਕਿੰਗ ਖਾਨ ਸ਼ਾਹਰੁਖ ਖਾਨ ਉੱਥੇ ਗਏ ਹੋਣ, ਕਿਆਰਾ ਅਡਾਨੀ ਗਈ ਹੋਵੇ ਜਾਂ ਫਿਰ ਪ੍ਰਿਯੰਕਾ ਚੋਪੜਾ ਦੀ ਗੱਲ ਕੀਤੀ ਜਾਵੇ, ਬਾਲੀਵੁੱਡ ਵਾਲੇ ਤਾਂ ਉੱਥੇ ਗਏ, ਪਰ ਇਹਨਾਂ ਵਿੱਚ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਰਹੇ ਪੰਜਾਬੀ ਕਲਾਕਾਰ ਦਿਲਜੀਤ ਦੋਸਾਂਝ, ਜੋ ਲਾਈਮਲਾਈਟ ਦੇ ਵਿੱਚ ਰਹੇ। ਦਿਲਜੀਤ ਦੋਸਾਂਝ ਦੀ ਲੁੱਕ ਇੰਨੀ ਰਾਇਲ ਸੀ ਕਿ ਹਰ ਕੋਈ ਉਸ ਨੂੰ ਵੇਖਦਾ ਹੀ ਰਹਿ ਗਿਆ। ਜੋ Hollywood ਵਾਲੇ ਸੀ, ਉਹ ਵੀ ਦਿਲਜੀਤ ਦੋਸਾਂਝ ਦੇ ਇਸ ਪਹਿਰਾਵੇ ਦੀ ਕਾਫੀ ਚਰਚਾ ਕਰ ਰਹੇ ਸੀ। ਦਿਲਜੀਤ ਦੋਸਾਂਝ ਦੀ ਲੁੱਕ ਦੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤਾਰੀਫ ਹੋ ਰਹੀ ਹੈ। ਰਾਜਿਆਂ ਵਾਂਗ ਦਿਲਜੀਤ ਦੋਸਾਂਝ ਦੇ ਵੱਲੋਂ ਇਸ Met Gala 2025 ਦੇ ਇਵੈਂਟ ਦੇ ਵਿੱਚ ਐਂਟਰੀ ਲਈ ਗਈ। ਪਹਿਲੇ ਪੰਜਾਬੀ ਸੈਲੀਬ੍ਰਿਟੀ ਨੇ ਦਿਲਜੀਤ ਦੋਸਾਂਝ, ਜਿਨ੍ਹਾਂ ਦੇ ਵੱਲੋਂ ਇਸ ਇਵੈਂਟ ਦੇ ਵਿੱਚ ਸ਼ਿਰਕਤ ਕੀਤੀ ਗਈ, ਪੰਜਾਬੀਆਂ ਦਾ ਮਾਣ ਵਧਾਇਆ ਗਿਆ। ਇਸ ਫੈਸ਼ਨ ਸ਼ੋਅ ਦੇ ਵਿੱਚ Hollywood ਦੇ ਵੱਡੇ ਵੱਡੇ ਸਿਤਾਰੇ ਪਾਰਟਿਸਪੇਟ ਕਰਦੇ ਨੇ, ਬਾਲੀਵੁੱਡ ਦੇ ਵੱਡੇ ਵੱਡੇ ਸਿਤਾਰੇ ਜਿਹੜੇ ਨੇ ਪਾਰਟਿਸਪੇਟ ਕਰਦੇ ਨੇ, ਪਰ ਸਭ ਤੋਂ ਜ਼ਿਆਦਾ ਇਸ ਇਵੈਂਟ ਦੇ ਵਿੱਚ ਜੋ ਚਰਚਾ ਦਾ ਵਿਸ਼ਾ ਰਿਹਾ, ਜਿਨ੍ਹਾਂ ਦੀ ਖੂਬ ਤਾਰੀਫ ਹੋ ਰਹੀ ਹੈ, ਉਹ ਨੇ ਪੰਜਾਬੀ ਕਲਾਕਾਰ, ਪੰਜਾਬ ਦੇ ਪੁੱਤ ਦਿਲਜੀਤ ਦੋਸਾਂਝ, ਜਿਨ੍ਹਾਂ ਦੇ ਲੁੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੇਹੱਦ Royal Look ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ ਨੇ ਚਿੱਟੇ ਰੰਗ ਦਾ ਕੁੜਤਾ ਪਜਾਮਾ ਪਾਇਆ ਹੋਇਆ ਹੈ। ਇੱਕ ਮਹਾਰਾਜੇ ਵਾਂਗ ਲੁੱਕ ਨਜ਼ਰ ਆ ਰਹੀ ਹੈ, ਹੱਥ ਦੇ ਵਿੱਚ ਤਲਵਾਰ ਨਜ਼ਰ ਆ ਰਹੀ ਹੈ, ਕਲਗੀ ਲੱਗੀ ਹੋਈ ਹੈ ਉਹਨਾਂ ਦੇ ਸਿਰ ਦੇ ਉੱਤੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਚਿੱਟੇ ਰੰਗ ਦੇ ਅਚਕਨ ਕੁੜਤਾ ਪਜਾਮਾ ਹੈ। ਤਾਂ ਦਿਲਜੀਤ ਦੋਸਾਂਝ ਦੀਆਂ ਇਹ ਤਸਵੀਰਾਂ ਨੇ ਜੋ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ Hollywood ਦੇ ਇਸ ਫੈਸ਼ਨ ਸ਼ੋਅ ਦੇ ਵਿੱਚ ਛਾ ਗਏ। ਪਹਿਲੀ ਵਾਰ ਦਿਲਜੀਤ ਦੋਸਾਂਝ ਨੇ ਡੈਬਿਊ ਕੀਤਾ ਹੈ। ਜਦੋਂ ਰੈੱਡ ਕਾਰਪੇਟ ਤੇ ਦਿਲਜੀਤ ਦੋਸਾਂਝ ਉੱਥੇ ਪਹੁੰਚੇ ਤਾਂ ਹਰ ਕੋਈ ਉਹਨਾਂ ਨੂੰ ਵੇਖਦਾ ਹੀ ਰਹਿ ਗਿਆ। ਖਾਸ ਗੱਲ ਹੈ ਕਿ ਦਿਲਜੀਤ ਦੋਸਾਂਝ ਦੇ ਵੱਲੋਂ ਆਪਣੇ ਇਸ ਲੁੱਕ ਦੇ ਵਿੱਚ ਪੰਜਾਬੀ ਵਿਰਸੇ ਨੂੰ ਵੀ ਦਿਖਾਇਆ ਗਿਆ। ਪੰਜਾਬੀ ਵਿਰਸੇ ਦੀ ਝਲਕ ਦਿਲਜੀਤ ਦੋਸਾਂਝ ਦੀ ਇਸ ਆਊਟਫਿਟ ਦੇ ਵਿੱਚ ਤੁਸੀਂ ਬਾਖੂਬੀ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ ਇੱਕ ਰਾਜੇ ਵਾਂਗ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਪੰਜਾਬੀ ਵਿਰਸੇ ਨੂੰ ਦਰਸਾਇਆ ਗਿਆ। ਤਾਂ ਪੰਜਾਬੀ ਆ ਗਏ ਦਿਲਜੀਤ ਦੋਸਾਂਝ, ਜਿਨ੍ਹਾਂ ਦੇ ਪੂਰੀ ਦੁਨੀਆ ਦੇ ਵਿੱਚ ਕਰੋੜਾਂ ਫੈਨਸ ਨੇ, ਉਹਨਾਂ ਦੀ ਗਾਇਕੀ ਨੂੰ ਹਰ ਕੋਈ ਪਸੰਦ ਕਰਦਾ ਹੈ। ਦਿਲਜੀਤ ਦੋਸਾਂਝ ਅੱਛੇ ਗਾਇਕ ਨੇ, ਕਲਾਕਾਰ ਨੇ, ਪਰ ਇਸ ਤੋਂ ਇਲਾਵਾ ਉਹਨਾਂ ਦੀ ਫੈਸ਼ਨ ਸੈਂਸ ਜੋ ਹੈ ਉਸ ਦੀ ਵੀ ਹਮੇਸ਼ਾ ਤਾਰੀਫ ਕੀਤੀ ਜਾਂਦੀ ਹੈ। ਉਹ ਆਪਣੇ ਫੈਸ਼ਨ ਕਰਕੇ ਕਾਫੀ ਲੋਕਾਂ ਦੇ ਵਿੱਚ ਪਪੂਲਰ ਨੇ। ਉਹਨਾਂ ਦੀਆਂ ਜੋ ਲੁੱਕਸ ਹੁੰਦੀਆਂ ਨੇ ਕਾਫੀ ਸੋਸ਼ਲ ਮੀਡੀਆ ਤੇ ਟ੍ਰੈਂਡ ਹੁੰਦੀਆਂ ਨੇ ਤੇ ਇਸੇ ਕਰਕੇ ਉਹਨਾਂ ਨੂੰ ਪਹਿਲੀ ਵਾਰ Hollywood ਦੇ ਇਸ ਫੈਸ਼ਨ ਵੀਕ, ਜੋ ਕਿ Met Gala 2025 ਇਵੈਂਟ ਹੈ, ਜੋ ਕਿ ਹਰ ਸਾਲ ਨਿਊਯਾਰਕ ਦੇ ਵਿੱਚ ਹੁੰਦਾ ਹੈ, ਇਸ ਇਵੈਂਟ ਦੇ ਵਿੱਚ ਖਾਸ ਤੌਰ ਤੇ ਦਿਲਜੀਤ ਦੋਸਾਂਝ ਨੂੰ ਇਨਵਾਈਟ ਭੇਜਿਆ ਗਿਆ ਤੇ ਉਹਨਾਂ ਨੇ ਜੋ ਸਟਾਈਲ ਅਪਣਾਇਆ, ਜਿਸ ਤਰੀਕੇ ਦੇ ਨਾਲ ਪਹਿਰਾਵੇ ਦੇ ਵਿੱਚ ਦਿਲਜੀਤ ਦੋਸਾਂਝ ਉੱਥੇ ਪਹੁੰਚੇ, Hollywood ਵਾਲੇ ਵੀ ਉਹਨਾਂ ਨੂੰ ਦੇਖਦੇ ਹੀ ਰਹਿ ਗਏ। ਇੰਨਾ ਹੀ ਨਹੀਂ, ਹੱਥ ਦੇ ਵਿੱਚ ਤਲਵਾਰ ਫੜੇ। ਇਸ ਦਰਮਿਆਨ ਦਿਲਜੀਤ ਦੋਸਾਂਝ ਦੇ ਵੱਲੋਂ ਆਪਣੀ ਮੁੱਛਾਂ ਨੂੰ ਤਾਅ ਵੀ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਦਿਲਜੀਤ ਦੋਸਾਂਝ ਦੀਆਂ, ਜੋ ਕਿ Met Gala 2025 event ਤੋਂ ਸਾਹਮਣੇ ਆਈਆਂ ਨੇ। ਜਿਸ ਤਰੀਕੇ ਦੇ ਨਾਲ ਇੱਕ ਰਾਇਲ ਲੁੱਕ ਦੇ ਵਿੱਚ ਤੇ ਮਹਾਰਾਜਾ ਵਾਂਗ ਦਿਲਜੀਤ ਦੋਸਾਂਝ ਦੇ ਵੱਲੋਂ ਐਂਟਰੀ ਮਾਰੀ ਗਈ ਹੈ, ਤੁਸੀਂ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦਿਲਜੀਤ ਦੋਸਾਂਝ, ਜਿਨ੍ਹਾਂ ਦੇ ਗਾਣੇ ਬਹੁਤ ਪਸੰਦ ਕੀਤੇ ਜਾਂਦੇ ਨੇ, ਉਹਨਾਂ ਦੇ ਵੱਲੋਂ ਕੋਚੇਲਾ ਦੇ ਵਿੱਚ ਵੀ ਪੰਜਾਬ ਦਾ ਮਾਣ ਵਧਾਇਆ ਗਿਆ ਤੇ ਹੁਣ ਇਸ ਇਵੈਂਟ ਦੇ ਵਿੱਚ ਵੀ ਦਿਲਜੀਤ ਦੋਸਾਂਝ ਪੂਰੀ ਤਰੀਕੇ ਦੇ ਨਾਲ ਛਾ ਗਏ। ਕਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ ਨੇ ਮਹਾਰਾਜਾ ਵਾਂਗ ਐਂਟਰੀ ਮਾਰੀ, ਸਭ ਦਾ ਦਿਲ ਜਿੱਤ ਲਿਆ। ਪਹਿਲੇ ਪੰਜਾਬੀ ਸੈਲੀਬ੍ਰਿਟੀ ਦਾ ਮਾਣ ਵੀ ਉਹਨਾਂ ਨੂੰ ਮਿਲਿਆ। Hollywood ਵਾਲੇ ਵੀ ਉਹਨਾਂ ਦੇ ਇਸ ਲੁੱਕ ਨੂੰ ਦੇਖਦੇ ਹੀ ਰਹਿ ਗਏ। ਤਾਂ ਦੱਸ ਦਈਏ ਕਿ ਦਿਲਜੀਤ ਦੋਸਾਂਝ ਦੇ ਇਸ ਜੋ ਲੁੱਕ ਨੂੰ, ਉਸ ਨੂੰ ਡਿਜ਼ਾਈਨ ਕੀਤਾ ਹੈ ਇੱਕ ਨੇਪਾਲੀ ਡਿਜ਼ਾਈਨਰ, ਜਿਸ ਦਾ ਨਾਮ ਹੈ ਪ੍ਰਬਲ ਗੁਰੁੰਗ, ਜਿਸ ਦੇ ਵੱਲੋਂ ਇਸ ਆਊਟਫਿਟ ਨੂੰ ਡਿਜ਼ਾਈਨ ਕੀਤਾ ਗਿਆ। ਇਹ ਜੋ ਡਿਜ਼ਾਈਨਰ ਨੇ ਕਾਫੀ ਵਧੀਆ ਨੇ। ਇਹਨਾਂ ਦੇ ਵੱਲੋਂ ਬਾਲੀਵੁੱਡ ਦੀ ਕਈ ਸੈਲੀਬ੍ਰਿਟੀਜ਼ ਦੇ ਡਿਜ਼ਾਈਨ ਪਹਿਲਾਂ ਹੀ ਡਿਜ਼ਾਈਨ ਕੀਤੇ ਜਾ ਚੁੱਕੇ ਨੇ। Met Gala 2025 ਦੇ ਵਿੱਚ ਆਲੀਆ ਭੱਟ ਦੇ ਲੁੱਕ ਨੂੰ ਵੀ ਇਹਨਾਂ ਦੇ ਵੱਲੋਂ ਡਿਜ਼ਾਈਨ ਕੀਤਾ ਗਿਆ ਸੀ, ਜੋ ਉਹਨਾਂ ਦੇ ਕੱਪੜੇ ਸੀ ਉਹਨਾਂ ਨੂੰ ਡਿਜ਼ਾਈਨ ਕੀਤਾ ਗਿਆ ਸੀ ਤੇ ਹੁਣ ਦਿਲਜੀਤ ਦੋਸਾਂਝ ਦੇ ਜੋ ਆਊਟਫਿਟ ਹੈ ਉਸ ਨੂੰ ਵੀ ਇਸ ਨੇਪਾਲੀ ਡਿਜ਼ਾਈਨਰ ਦੇ ਵੱਲੋਂ ਡਿਜ਼ਾਈਨ ਕੀਤਾ ਗਿਆ ਹੈ। ਜੋ ਦਿਲਜੀਤ ਦੋਸਾਂਝ ਦੇ ਆਊਟਫਿਟ ਨੂੰ ਅਗਰ ਬਰੀਕੀ ਦੇ ਨਾਲ ਵੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਿਰ ਤੇ ਕਲਗੀ ਲੱਗੀ ਹੋਈ ਹੈ, ਉਹਨਾਂ ਨੇ ਚਿੱਟੇ ਰੰਗ ਦੀ ਦਸਤਾਰ ਸਜਾਈ ਹੋਈ ਹੈ, ਗਲੇ ਦੇ ਵਿੱਚ ਜੋ ਹਾਰ ਪਾਏ ਹੋਏ ਨੇ, ਹੱਥ ਦੇ ਵਿੱਚ ਤਲਵਾਰ ਫੜੀ ਹੋਈ ਹੈ। ਬੇਹੱਦ ਹੀ ਰਾਇਲ ਲੁੱਕ ਨਜ਼ਰ ਆ ਰਹੀ ਹੈ। ਚਿੱਟੇ ਰੰਗ ਦੀ ਆਫ ਵਾਈਟ ਕਲਰ ਦੀ ਕੁੜਤਾ ਪਜਾਮਾ ਉਹਨਾਂ ਨੇ ਪਾਇਆ ਹੋਇਆ ਹੈ। ਕੌਮਾਂਤਰੀ ਮੰਚ ਤੇ ਦਿਲਜੀਤ ਦੋਸਾਂਝ ਨੇ ਮਾਂ ਬੋਲੀ ਨੂੰ ਪ੍ਰਮੋਟ ਕੀਤਾ ਹੈ, ਪੰਜਾਬੀ ਵਿਰਸੇ ਨੂੰ ਜੋ ਹੈ ਪ੍ਰਮੋਟ ਕੀਤਾ ਹੈ। ਪੰਜਾਬ ਦੀ ਝਲਕ ਦਿਲਜੀਤ ਦੋਸਾਂਝ ਦੇ ਇਸ ਆਊਟਫਿਟ ਤੋਂ ਬਖੂਬੀ ਦੇਖੀ ਜਾ ਸਕਦੀ ਹੈ। ਦਿਲਜੀਤ ਦੋਸਾਂਝ ਦੇ ਆਊਟਫਿਟ ਦੇ ਵਿੱਚ ਪੰਜਾਬ ਦਾ ਨਕਸ਼ਾ, ਇਸ ਤੋਂ ਇਲਾਵਾ 35 ਅੱਖਰੀ ਗੁਰਮੁਖੀ ਦੇ ਵਿੱਚ ਸ਼ਬਦ ਲਿਖੇ ਗਏ। ਇਸ ਤੋਂ ਇਲਾਵਾ ਉਹਨਾਂ ਦੇ ਜੋ ਲੁੱਕ ਦੇ ਵਿੱਚ ਤੁਸੀਂ ਹਾਰ, ਪੱਗ ਤੇ ਵੀ ਗਹਿਣੇ ਵੀ ਦੇਖ ਸਕਦੇ ਹੋ। ਦਿਲਜੀਤ ਦੋਸਾਂਝ ਦਾ ਇਹ ਜੋ ਲੁੱਕ ਹੈ ਇੰਟਰਨੈਟ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ, ਹਰ ਕੋਈ ਉਸ ਨੂੰ ਪਸੰਦ ਕਰ ਰਿਹਾ। ਕੋਈ ਕਹਿ ਰਿਹਾ ਕਿ ਦਿਲਜੀਤ ਦੋਸਾਂਝ ਦੇ ਵੱਲੋਂ ਮਹਾਰਾਜਾ ਭੁਪਿੰਦਰ ਸਿੰਘ ਦੀ ਕਾਪੀ ਕੀਤੀ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਦਿਲਜੀਤ ਦੋਸਾਂਝ ਨੂੰ ਪੰਜਾਬ ਦੇ ਰਾਜਕੁਮਾਰ ਦਾ ਵੀ ਟੈਗ ਮਿਲ ਰਿਹਾ। ਤਾਂ ਦਿਲਜੀਤ ਦੋਸਾਂਝ ਦੀ ਇਹ ਲੁੱਕ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਦਿਲਜੀਤ ਦੋਸਾਂਝ, ਜਿਨ੍ਹਾਂ ਨੇ Hollywood ਦੇ ਇੰਨੇ ਵੱਡੇ ਫੈਸ਼ਨ ਸ਼ੋਅ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ, ਪੰਜਾਬ ਦੇ ਸੱਭਿਆਚਾਰ ਨੂੰ ਦਿਖਾਇਆ, ਕਿਸ ਤਰੀਕੇ ਦੇ ਨਾਲ ਰਾਜਿਆਂ ਮਹਾਰਾਜਿਆਂ ਵਾਲੇ ਕਲਚਰ ਨੂੰ ਉੱਥੇ ਤੱਕ ਲੈ ਕੇ ਗਏ, ਆਪਣੀ ਦਿੱਖ ਨੂੰ, ਆਪਣੇ ਪੰਜਾਬੀ ਵਿਰਸੇ ਨੂੰ ਦਿਖਾਇਆ। ਤੁਹਾਨੂੰ ਦਿਲਜੀਤ ਦੋਸਾਂਝ ਦਾ ਇਹ ਰੂਪ ਕਿਵੇਂ ਦਾ ਲੱਗਿਆ, ਇਹ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੁਹਾਡੇ ਕਮੈਂਟ ਵੀ ਅਸੀਂ ਰੀਡ ਜ਼ਰੂਰ ਕਰਾਂਗੇ ਕਿ ਦਿਲਜੀਤ ਦੋਸਾਂਝ ਬਾਰੇ ਤੁਹਾਡੀ ਕੀ ਰਾਏ ਹੈ। ਦਿਲਜੀਤ ਦੋਸਾਂਝ ਦੇ ਇਸ ਪਹਿਰਾਵੇ ਦੇ ਉੱਤੇ, ਕੈਪ ਦੇ ਉੱਤੇ ਜੋ ਗੁਰਬਾਣੀ ਦਾ ਗੁਰੂ ਮੰਤਰ ਏਕ ਓੰਕਾਰ, ਇਹ ਵੀ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਦਿਲਜੀਤ ਦੋਸਾਂਝ ਨੇ ਵਿਦੇਸ਼ ਦੀ ਧਰਤੀ ਤੇ ਭਾਰਤ ਦੇ ਸਿੱਖ ਸੱਭਿਆਚਾਰ ਦਾ ਝੰਡਾ ਬੁਲੰਦ ਕੀਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਦਿਲਜੀਤ ਦੋਸਾਂਝ ਦੇ ਵੱਲੋਂ ਇਸ Met Gala 2025 ਇਵੈਂਟ ਦੇ ਵਿੱਚ ਪਾਇਆ ਗਿਆ, ਜਿਸ ਨੂੰ ਹਰ ਕੋਈ ਉਹਨਾਂ ਦੀ ਤਾਰੀਫ ਕਰ ਰਿਹਾ ਹੈ।
ਦਿਲਜੀਤ ਨੇ ਨਿਊਯਾਰਕ ਸਿਟੀ ਦੇ ਮੈਟਰੋਪੋਲੀਟਨ ਮਿਊਜ਼ੀਅਮ ਆਫ ਆਰਟ ਦੇ ਰੈੱਡ ਕਾਰਪੇਟ ਤੇ ਜਿਸ ਤਰੀਕੇ ਦੇ ਨਾਲ ਐਂਟਰੀ ਮਾਰੀ, ਜਿਸ ਤਰੀਕੇ ਦੇ ਨਾਲ ਸਟਾਈਲਿਸ਼ ਤੇ Royal Look ਦੇ ਵਿੱਚ ਦਿਲਜੀਤ ਦੋਸਾਂਝ ਨਜ਼ਰ ਆਏ, ਹਰ ਪਾਸੇ ਇਸ ਦੀ ਤਾਰੀਫ ਕੀਤੀ ਜਾ ਰਹੀ ਹੈ। ਦਿਲਜੀਤ ਦੋਸਾਂਝ ਦਾ ਇਹ ਲੁੱਕ ਪਹਿਲਾਂ ਤੁਸੀਂ ਕਦੇ ਵੀ ਨਹੀਂ ਦੇਖਿਆ ਹੋਵੇਗਾ। Met Gala 2025 ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ ਆਉਂਦੇ ਨੇ, ਉਹਨਾਂ ਦਾ ਇਹ Royal Look ਨਜ਼ਰ ਆ ਰਿਹਾ ਹੈ। ਮੁੱਛਾਂ ਨੂੰ ਤਾਅ ਦਿੰਦੇ ਹੋਏ ਕੈਮਰੇ ਦੇ ਸਾਹਮਣੇ ਜੋ Hollywood ਦੇ ਇੰਨੇ ਸਾਰੇ ਸਿਤਾਰੇ ਸੀ, Hollywood ਦੇ ਸੈਲੀਬ੍ਰਿਟੀ ਵੀ ਦਿਲਜੀਤ ਦੋਸਾਂਝ ਦੀ ਇਸ ਲੁੱਕ ਨੂੰ ਦੇਖਦੇ ਹੀ ਰਹਿ ਗਏ ਕਿ ਆਖਰ ਕਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ ਇੱਕ ਰਾਜੇ ਵਾਂਗ ਉੱਥੇ ਪਹੁੰਚੇ ਰੈੱਡ ਕਾਰਪੇਟ ਤੇ। ਜਦੋਂ ਉਹਨਾਂ ਨੇ ਐਂਟਰੀ ਮਾਰੀ ਤਾਂ ਹਰ ਕੋਈ ਉਹਨਾਂ ਦੇ ਵੱਲ ਵੇਖਦਾ ਹੀ ਰਹਿ ਗਿਆ। ਪਰ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ Met Gala event ਆਖਰ ਹੁੰਦਾ ਕੀ ਹੈ, ਕੀ ਇਸ ਇਵੈਂਟ ਦੇ ਰੂਲਸ ਹੁੰਦੇ ਨੇ, ਕੀ ਕੋਈ ਵੀ ਸੈਲੀਬ੍ਰਿਟੀ ਇਸ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰ ਸਕਦਾ ਹੈ। Met Gala 2025 ਦੇ ਵਿੱਚ ਜੋ ਪਹਿਲੇ ਪੰਜਾਬੀ ਆਰਟਿਸਟ ਨੇ, ਜੋ ਕਲਾਕਾਰ ਬਣੇ ਨੇ, ਉਹ ਨੇ ਦਿਲਜੀਤ ਦੋਸਾਂਝ। ਬਾਲੀਵੁੱਡ ਦੇ ਕਈ ਸੈਲੀਬ੍ਰਿਟੀਜ਼ ਅਕਸਰ Met Gala event ਦੇ ਵਿੱਚ ਜਾਂਦੇ ਨੇ, ਹਰ ਸਾਲ ਇਹ ਇਵੈਂਟ ਆਰਗੇਨਾਈਜ਼ ਕੀਤਾ ਜਾਂਦਾ ਹੈ, ਪਰ ਇਸ ਸਾਲ ਜੋ ਆਰਟਿਸਟ ਨੇ ਦਿਲਜੀਤ ਦੋਸਾਂਝ, ਉਹਨਾਂ ਨੇ ਇਤਿਹਾਸ ਰਚ ਦਿੱਤਾ ਹੈ। ਤਾਂ Met Gala event ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ Met Gala ਅੱਜ ਦੇ ਸਮੇਂ ਦੇ ਵਿੱਚ ਇਹ ਦੁਨੀਆ ਦਾ ਸਭ ਤੋਂ ਵੱਡਾ ਫੈਸ਼ਨ ਇਵੈਂਟ ਹੈ। ਵੱਡੇ ਵੱਡੇ ਸੈਲੀਬ੍ਰਿਟੀਜ਼ ਇਸ ਇਵੈਂਟ ਦਾ ਹਿੱਸਾ ਬਣਦੇ ਨੇ, ਕਾਫੀ ਐਕਸਾਈਟਿਡ ਨਜ਼ਰ ਆਉਂਦੇ ਨੇ। ਤਾਂ ਇਹ ਵੱਡਾ ਇਵੈਂਟ, ਫੈਸ਼ਨ ਇਵੈਂਟ ਹੁੰਦਾ ਦੁਨੀਆ ਦਾ ਸਭ ਤੋਂ ਵੱਡਾ। ਕੱਪੜਿਆਂ ਦੇ ਜ਼ਰੀਏ ਖੁਦ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ ਹੈ, ਆਰਟ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ, ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ ਹੈ। ਵੱਡੇ ਵੱਡੇ ਬਾਲੀਵੁੱਡ ਤੇ Hollywood ਦੇ ਸਿਤਾਰੇ ਜਿਹੜੇ ਨੇ ਇਸ ਦੇ ਵਿੱਚ ਸ਼ਿਰਕਤ ਕਰਦੇ ਨੇ। ਇਸ ਵਾਰ ਰਿਹਾਨਾ, ਜੋ ਸ਼ਕੀਰਾ ਹੈ, ਇਸ ਤੋਂ ਇਲਾਵਾ ਕਈ Hollywood ਸਿਤਾਰੇ ਨੇ ਜੋ ਉੱਥੇ ਰੈੱਡ ਕਾਰਪੇਟ ਤੇ ਨਜ਼ਰ ਆਏ Met Gala 2025 ਦੇ ਵਿੱਚ। ਉਹਨਾਂ ਦੀਆਂ ਫੋਟੋਜ਼ ਵਾਇਰਲ ਹੋਈਆਂ। ਪਰ Hollywood ਸਿਤਾਰਿਆਂ ਤੋਂ ਇਲਾਵਾ, ਬਾਲੀਵੁੱਡ ਸਿਤਾਰਿਆਂ ਤੋਂ ਇਲਾਵਾ ਜੋ ਸਭ ਤੋਂ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹੇ, ਉਹ ਨੇ ਪੰਜਾਬ ਦੇ ਪੁੱਤ ਦਿਲਜੀਤ ਦੋਸਾਂਝ। ਨਿਊਯਾਰਕ ਦੇ ਵਿੱਚ ਹਰ ਸਾਲ ਇਹ ਇਵੈਂਟ ਆਰਗੇਨਾਈਜ਼ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ Met Gala event ਦੇ ਵਿੱਚ ਕੁਝ ਰੂਲਸ ਹੁੰਦੇ ਨੇ ਜਿਸ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਕੋਈ ਵੀ ਇਸ ਇਵੈਂਟ ਦੇ ਵਿੱਚ ਐਵੇਂ ਹੀ ਪਾਰਟਿਸਿਪੇਟ ਨਹੀਂ ਕਰ ਸਕਦਾ। ਜੋ ਰੂਲਸ ਨੇ ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ ਇੱਕ ਇੱਕ ਕਰਕੇ। ਸਭ ਤੋਂ ਪਹਿਲਾ ਰੂਲ ਹੁੰਦਾ ਹੈ ਕਿ ਇਸ ਇਵੈਂਟ ਦੇ ਵਿੱਚ ਗੈਸਟ ਨੂੰ ਫੋਨ ਲਿਜਾਉਣ ਦੀ ਇਜਾਜ਼ਤ ਨਹੀਂ ਹੁੰਦੀ। ਇਸ ਬਾਰੇ ਤੁਹਾਨੂੰ ਵਿਸਤਾਰ ਦੇ ਨਾਲ ਦੱਸਦੇ ਹਾਂ। ਦਰਅਸਲ Met Gala event ਦੇ ਵਿੱਚ ਮਿਊਜ਼ੀਅਮ ਦੇ ਅੰਦਰ ਜੋ ਕੁਝ ਵੀ ਹੁੰਦਾ ਹੈ, ਉਸ ਨੂੰ ਬਾਹਰ ਨਹੀਂ ਦਿਖਾਇਆ ਜਾ ਸਕਦਾ। ਕੁਝ ਗੈਸਟ ਜਿਹੜੇ ਹੁੰਦੇ ਨੇ ਮਿਊਜ਼ੀਅਮ ਦੇ ਅੰਦਰ ਆਉਂਦੇ, ਉਹਨਾਂ ਨੂੰ ਫੋਨ ਆਪਣੇ ਨਾਲ ਲਿਜਾਣ ਦੀ ਇਜਾਜ਼ਤ ਨਹੀਂ ਹੁੰਦੀ। ਮਤਲਬ ਕਿ ਜੋ ਸਿਤਾਰੇ ਹੁੰਦੇ ਨੇ ਉਹ ਆਪਣੇ ਕਿਸੇ ਵੀ ਆਰਟਿਸਟ ਦੇ ਨਾਲ ਜੋ ਉੱਥੇ ਮੌਜੂਦ ਹੁੰਦੇ ਨੇ, ਉਹਨਾਂ ਦੇ ਨਾਲ ਫੋਟੋ ਜਾਂ ਫਿਰ ਸੈਲਫੀ ਕਲਿੱਕ ਨਹੀਂ ਕਰ ਸਕਦੇ। ਨੋ ਸੋਸ਼ਲ ਮੀਡੀਆ ਵਾਲਾ ਰੂਲ ਜਿਹੜਾ ਹੈ ਉੱਥੇ ਅਪਲਾਈ ਹੁੰਦਾ ਹੈ। ਇਹ ਰੂਲ ਜਿਹੜਾ ਹੈ ਵੋਗ ਮੈਗਜ਼ੀਨ ਦੀ ਐਡੀਟਰ ਇਨ ਚੀਫ ਅੰਨਾ ਵਿਟੋਰ ਦੇ ਵੱਲੋਂ ਲਿਆਂਦਾ ਗਿਆ ਸੀ। ਹਾਲਾਂਕਿ ਇਸ ਨਿਯਮ ਦੇ ਬਾਵਜੂਦ ਕੁਝ ਸੈਲੀਬ੍ਰਿਟੀਜ਼ ਹੁੰਦੇ ਨੇ ਜੋ Met Gala ਦੇ ਇਵੈਂਟ ਦੇ ਵਿੱਚ ਆਪਣੀ ਲੁੱਕਸ ਨੂੰ ਇੰਸਟਾਗ੍ਰਾਮ ਤੇ ਜ਼ਰੂਰ ਸ਼ੇਅਰ ਕਰਦੇ ਨੇ, ਪਰ ਇਸ ਦੌਰਾਨ ਤੁਸੀਂ ਕਿਸੇ ਸੈਲੀਬ੍ਰਿਟੀ ਦੇ ਨਾਲ ਫੋਟੋ ਕਲਿੱਕ ਨਹੀਂ ਕਰ ਸਕਦੇ, ਨਾ ਹੀ ਤੁਸੀਂ ਆਪਣਾ ਫੋਨ ਅੰਦਰ ਲਿਜਾ ਸਕਦੇ ਹੋ।
ਇਸ ਤੋਂ ਇਲਾਵਾ ਗੱਲ ਕਰ ਦਿੱਤੀ ਜਾਵੇ, ਕੁਝ ਖਾਸ ਨਿਯਮ ਖਾਣ ਸੰਬੰਧੀ ਵੀ ਹੈਗੇ, ਜਿਸ ਦੇ ਵਿੱਚ ਹੈ ਕਿ ਤੁਸੀਂ ਲਸਣ ਪਿਆਜ਼ ਨਹੀਂ ਕਰ ਸਕਦੇ। ਅਨਾ ਵਿੰਟੋਰ Met Gala ਇਵੈਂਟ ਦੇ ਮੈਨਿਊ ਨੂੰ ਖੁਦ ਖਾਸ ਤੌਰ ਤੇ ਧਿਆਨ ਰੱਖ ਕੇ ਡਿਜ਼ਾਈਨ ਕਰਦੇ ਨੇ, ਜਿਸ ਦੇ ਵਿੱਚ ਪਿਆਜ਼, ਲਸਣ ਵਰਗੀਆਂ ਚੀਜ਼ਾਂ ਨਹੀਂ ਸ਼ਾਮਲ ਹੁੰਦੀਆਂ। ਇਸ ਦੇ ਨਾਲ ਕਿਹਾ ਜਾਂਦਾ ਹੈ ਕਿ ਤੁਹਾਨੂੰ ਬੈਡ ਬਰੀਥਿੰਗ ਹੋ ਸਕਦੀ ਹੈ ਤੇ ਜੋ ਬਰੂਸ਼ੀਟਾ ਵਰਗੀ ਡਿਸ਼ ਹੈ, ਇਸ ਨੂੰ ਵੀ ਮੈਨਿਊ ਤੋਂ ਬਾਹਰ ਰੱਖਿਆ ਜਾਂਦਾ ਹੈ ਤਾਂ ਕਿ ਸੈਲੀਬ੍ਰਿਟੀਜ਼ ਦੇ ਕੱਪੜੇ ਖਰਾਬ ਨਾ ਹੋ ਸਕਣ। ਇਸ ਤੋਂ ਇਲਾਵਾ ਖਾਸ ਗੱਲ ਹੈ ਕਿ ਮੈਟਰੋਪੋਲੀਟਨ ਮਿਊਜ਼ੀਅਮ ਆਫ ਆਰਟ ਇੱਕ ਨੋ ਸਮੋਕਿੰਗ ਜ਼ੋਨ ਹੈ। ਇਸ ਦਾ ਮਤਲਬ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਕੋਈ ਵੀ ਸੈਲੀਬ੍ਰਿਟੀ ਇਵੈਂਟ ਦੇ ਦੌਰਾਨ ਸਮੋਕ ਨਹੀਂ ਕਰ ਸਕਦਾ। ਇਸ ਦੇ ਲਈ ਇਹ ਸਪੈਸ਼ਲ ਧਿਆਨ ਰੱਖਿਆ ਜਾਂਦਾ ਹੈ ਕਿ ਇੱਥੇ ਜਿਹੜਾ ਹੈ ਸਮੋਕਿੰਗ ਨਹੀਂ ਕੀਤੀ ਜਾ ਸਕੇ, ਕਿਉਂਕਿ ਜੇਕਰ ਸਮੋਕਿੰਗ ਹੋਏਗੀ ਤਾਂ ਸੈਲੀਬ੍ਰਿਟੀ ਦੇ ਕਾਸਟਿਊਮਸ ਜਿਹੜੇ ਨੇ ਉਹ ਖਰਾਬ ਹੋ ਸਕਦੇ ਨੇ। ਤਾਂ ਇਸ ਕਰਕੇ ਇਹ ਖਾਸ ਤੌਰ ਤੇ ਨਿਯਮ ਬਣਾਇਆ ਜਾਂਦਾ ਹੈ। ਪਰ ਜੇਕਰ ਕੋਈ ਸੈਲੀਬ੍ਰਿਟੀ ਇਸ ਨਿਯਮ ਨੂੰ ਤੋੜਦਾ ਹੈ ਤਾਂ ਉਸ ਨੂੰ ਅਗਲੀ ਵਾਰ Met Gala ਇਵੈਂਟ ਦੇ ਵਿੱਚ ਇਨਵੀਟੇਸ਼ਨ ਜਿਹੜਾ ਹੈ ਉਹ ਨਹੀਂ ਦਿੱਤਾ ਜਾਂਦਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ Met Gala ਇਵੈਂਟ ਦੇ ਵਿੱਚ ਕੋਈ ਵੀ ਆਸਾਨੀ ਦੇ ਨਾਲ ਆ ਸਕਦਾ ਹੈ, ਸੈਲੀਬ੍ਰਿਟੀਜ਼ ਨੂੰ ਸਪੈਸ਼ਲ ਬੁਲਾਇਆ ਜਾਂਦਾ ਹੋਏਗਾ, ਪਰ ਅਜਿਹਾ ਨਹੀਂ ਹੈ। ਇਸ ਦੇ ਵਿੱਚ ਐਂਟਰੀ ਫੀਸ ਜਿਹੜੀ ਆ ਉਹ ਨਹੀਂ ਹੁੰਦੀ ਕਿਸੇ ਵੀ ਸੈਲੀਬ੍ਰਿਟੀ ਨਹੀਂ। ਜੇਕਰ ਇਵੈਂਟ ਦੇ ਵਿੱਚ ਇੱਕ ਆਮ ਇਨਸਾਨ ਨਹੀਂ ਜਾ ਸਕਦਾ, ਕਿਉਂਕਿ ਇਸ ਦੇ ਵਿੱਚ ਲੱਖਾਂ ਰੁਪਏ ਦੀ ਟਿਕਟ ਜਿਹੜੀ ਆ ਉਹ ਰੱਖੀ ਜਾਂਦੀ ਹੈ। ਕੋਈ ਵੀ ਇਸ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਜੇਕਰ ਇੱਕ ਟੇਬਲ ਦੀ ਗੱਲ ਕੀਤੀ ਜਾਵੇ ਤਾਂ ਕਰੋੜਾਂ ਰੁਪਏ ਦੇ ਵਿੱਚ ਉਸ ਦੀ ਕੀਮਤ ਹੁੰਦੀ ਹੈ। ਹਾਲਾਂਕਿ ਕੁਝ ਗੈਸਟ ਜਿਹੜੇ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਫੈਸ਼ਨ ਹਾਊਸ ਦੇ ਵੱਲੋਂ ਖੁਦ ਸਪਾਂਸਰ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਦੇ ਕੱਪੜੇ ਉਹ ਖੁਦ ਡਿਜ਼ਾਈਨ ਕਰਦੇ ਨੇ। ਤਾਂ ਕੋਈ ਵੀ ਸੈਲੀਬ੍ਰਿਟੀ ਜਾਂ ਗੈਸਟ ਨੂੰ ਫ੍ਰੀ ਐਂਟਰੀ ਜਿਹੜੀ ਹੈ ਇਸ Met Gala ਇਵੈਂਟ ਦੇ ਵਿੱਚ ਨਹੀਂ ਮਿਲਦੀ। ਇਸ ਦੇ ਲਈ ਤੁਹਾਨੂੰ ਕੁਝ ਪੈਸਿਆਂ ਦਾ ਭੁਗਤਾਨ ਕਰਨਾ ਪੈਂਦਾ ਹੈ। ਜੋ ਟਿਕਟ ਰੱਖੀ ਹੁੰਦੀ ਆ, ਉਸ ਦੇ ਲਈ ਤੁਹਾਨੂੰ ਪੈਸੇ ਪੇ ਕਰਨੇ ਪੈਂਦੇ ਨੇ। ਤਾਂ ਇਸ ਤਰੀਕੇ ਦੇ ਇਹ ਕੁਝ ਨਿਯਮ ਨੇ ਜਿਨ੍ਹਾਂ ਦੀ ਪਾਲਣਾ ਕਰਨੀ ਪੈਂਦੀ ਹੈ। ਜੇਕਰ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਅਗਲੀ ਵਾਰ Met Gala ਇਵੈਂਟ ਦੇ ਵਿੱਚ ਵੀ ਬੁਲਾਇਆ ਨਹੀਂ ਜਾਂਦਾ। ਇਸ ਤੋਂ ਇਲਾਵਾ ਇਸ ਵਾਰ ਦਾ ਜਿਹੜਾ ਥੀਮ ਸੀ ਉਹ ਸੀ ਬਲੈਕ ਫੈਸ਼ਨ, ਜਿਸ ਨੂੰ ਖਾਸ ਤੌਰ ਤੇ ਇਸ ਇਵੈਂਟ ਦੀ ਜਾਨ ਮੰਨਿਆ ਗਿਆ ਸੀ। ਪਰ ਦਿਲਜੀਤ ਦੋਸਾਂਝ ਨੇ ਇਸ ਥੀਮ ਤੋਂ ਹਟ ਕੇ ਇੱਕ Royal Look ਨੂੰ ਚੁਣਿਆ। ਸ਼ਾਹੀ ਪੰਜਾਬੀ ਲੁੱਕ ਦੇ ਵਿੱਚ ਆਪਣੇ ਕਲਚਰ ਨੂੰ ਫੋਲੋ ਕਰਦੇ ਹੋਏ ਦਿਲਜੀਤ ਦੋਸਾਂਝ ਨਜ਼ਰ ਆਏ, ਜਿਨ੍ਹਾਂ ਨੇ ਫੈਨਸ ਦੇ ਦਿਲ ਨੂੰ ਜਿੱਤ ਲਿਆ। ਫੈਨਸ ਕਾਫੀ ਖੁਸ਼ ਹੋਏ। ਦੱਸਦੇ ਕਿ ਜੋ ਮਿਊਜ਼ੀਅਮ ਆਫ ਆਰਟਸ ਹੈ, ਇਸ ਦਾ ਮੁੱਖ ਜਿਹੜਾ ਉਦੇਸ਼ ਹੁੰਦਾ, ਯਾਨੀ ਕਿ ਇਸ ਦਾ ਏਮ ਇਹੀ ਹੈ ਕਿ ਮਿਊਜ਼ੀਅਮ ਦੇ ਕਾਸਟਿਊਮ ਇੰਸਟੀਚਿਊਟ ਦੇ ਲਈ ਪੈਸੇ ਜੁਟਾਉਣਾ, ਕਿਉਂਕਿ ਇੱਕ ਬਹੁਤ ਵੱਡਾ ਫੈਸ਼ਨ ਸ਼ੋਅ ਹੁੰਦਾ ਹੈ ਜਿਸ ਦੇ ਵਿੱਚ ਫੈਸ਼ਨ, ਕਲਚਰ, ਜੋ ਤੁਹਾਡੇ ਆਰਟ ਹੈ, ਉਸ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ ਹੈ। ਦੁਨੀਆ ਦੇ ਮਸ਼ਹੂਰ ਡਿਜ਼ਾਈਨਰ, ਜੋ ਕਲਾਕਾਰ ਹੁੰਦੇ ਨੇ, ਸਿੰਗਰ ਹੁੰਦੇ ਨੇ, ਉਹ ਇਸ ਦੇ ਵਿੱਚ ਪਾਰਟੀਸਪੇਟ ਕਰਦੇ ਨੇ। ਹਰ ਸਾਲ ਇਸ Met Gala ਥੀਮ ਦੀ ਅਲੱਗ-ਅਲੱਗ ਥੀਮ ਰੱਖੀ ਜਾਂਦੀ ਹੈ। ਉਹਨਾਂ ਦੇ ਹਿਸਾਬ ਦੇ ਨਾਲ ਜਿਹੜੇ ਗੈਸਟ ਹੁੰਦੇ ਨੇ ਉਹਨਾਂ ਨੂੰ ਸਿਲੈਕਟ ਕੀਤਾ ਜਾਂਦਾ ਹੈ। ਡਿਜ਼ਾਈਨਰ ਜਿਹੜੇ ਨੇ ਆਪਣੇ ਡਿਜ਼ਾਈਨ ਨੂੰ ਰਿਪਰੈਜ਼ੈਂਟ ਕਰਦੇ ਨੇ। ਤਾਂ ਦੁਨੀਆ ਦੇ ਸਭ ਤੋਂ ਵੱਡੇ ਫੈਸ਼ਨ ਸ਼ੋਅ ਦੇ ਵਿੱਚ ਦਿਲਜੀਤ ਦੋਸਾਂਝ ਛਾ ਗਏ, ਜਿਨ੍ਹਾਂ ਦੀ ਲੁੱਕ ਨੂੰ ਹਰ ਪਾਸੇ ਕਾਫੀ ਪਿਆਰ ਦਿੱਤਾ ਜਾ ਰਿਹਾ। ਸੋਸ਼ਲ ਮੀਡੀਆ ਦੇ ਉੱਤੇ ਜੇਕਰ ਤੁਸੀਂ ਟਵਿੱਟਰ ਤੇ ਹੁਣ ਸਰਚ ਕਰੋਗੇ ਤਾਂ ਦਿਲਜੀਤ ਦੋਸਾਂਝ ਹੀ ਤੁਹਾਨੂੰ ਟ੍ਰੈਂਡਿੰਗ ਦੇ ਵਿੱਚ ਨਜ਼ਰ ਆਉਣਗੇ। ਉਹਨਾਂ ਦੀ ਇਹ ਲੁੱਕ ਕਾਫੀ ਟ੍ਰੈਂਡ ਦੇ ਵਿੱਚ ਹੈ, ਕਿਉਂਕਿ ਇੱਕ ਰਾਜਿਆਂ ਦੇ ਵਾਂਗ, ਇੱਕ ਮਹਾਰਾਜੇ ਦੇ ਵਾਂਗ ਜਦੋਂ ਦਿਲਜੀਤ ਦੋਸਾਂਝ ਉਸ ਰੈੱਡ ਕਾਰਪੇਟ ਤੇ ਪਹੁੰਚੇ ਤਾਂ ਹਰ ਕੋਈ ਉਹਨਾਂ ਨੂੰ ਦੇਖਦਾ ਹੀ ਰਹਿ ਗਿਆ। ਇੱਕ ਲੁੱਕ ਤੁਹਾਨੂੰ ਦਿਲਜੀਤ ਦੋਸਾਂਝ ਦੀ ਕਿਵੇਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਲਜੀਤ ਦੋਸਾਂਝ ਜੋ ਆਫ ਵਾਈਟ ਕੁੜਤੇ ਪਜਾਮੇ ਦੇ ਵਿੱਚ, ਗਲ ਦੇ ਵਿੱਚ ਉਹਨਾਂ ਨੇ ਹਾਰ ਪਾਇਆ ਹੋਇਆ, ਸਿਰ ਤੇ ਕਲਗੀ ਲਗਾਈ ਹੋਈ ਹੈ, ਹੱਥ ਦੇ ਵਿੱਚ ਤਲਵਾਰ ਫੜੀ ਹੋਈ ਹੈ, ਮੁੱਛਾਂ ਨੂੰ ਤਾਅ ਦਿੰਦੇ ਹੋਏ ਦਿਲਜੀਤ ਦੋਸਾਂਝ ਇਸ ਦਰਮਿਆਨ ਨਜ਼ਰ ਆਏ। Hollywood ਦੇ ਕਈ ਵੱਡੇ ਵੱਡੇ ਸੈਲੀਬ੍ਰਿਟੀਜ਼ ਉਹਨਾਂ ਦੇ ਸਾਹਮਣੇ ਸੀ, ਪਰ ਪੰਜਾਬ ਦੇ ਪੁੱਤ ਨੇ ਪੰਜਾਬੀਆਂ ਦਾ ਮਾਣ Hollywood ਦੇ ਫੈਸ਼ਨ ਵੀਕ ਫੈਸ਼ਨ ਸ਼ੋਅ ਦੇ ਵਿੱਚ ਵਧਾਇਆ। ਕਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ ਉੱਥੇ ਆਪਣੀ ਇਸ ਲੁੱਕ ਨੂੰ ਰਿਪਰੈਜ਼ੈਂਟ ਕਰਦੇ ਹੋਏ ਨਜ਼ਰ ਆਏ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ।